ਸਪਲਾਈ ਆ ਵੀ ਰੈਂਟ ਜਿਹੜੇ ਹੈਗੇ ਕੰਟੀਨਿਊਸਲੀ ਡ੍ਰੌਪ ਕਿਉਂ ਹੋ ਰਹੇ ਆ, ਕਿਉਂਕਿ ਇਹਦੇ ਵਿੱਚ ਜਿਹੜਾ ਇੱਕ ਸਡਨ ਇਨਕਰੀਜ਼ ਆਇਆ ਸਪਲਾਈ ਦੇ ਵਿੱਚ, ਕਿਉਂਕਿ ਜਿਹੜੀ ਇੱਕ ਦੂਸਰੀ ਇੱਕ ਮੇਨ ਜਿਵੇਂ ਤੁਸੀਂ ਇਮੀਗ੍ਰੇਸ਼ਨ ਦੀ ਟੱਚ ਕੀਤੀ ਵੀ ਜਿਹੜੀ ਮੋਸਟਲੀ ਰੈਂਟਲ ਪ੍ਰਾਪਰਟੀਆਂ ਹੁੰਦੀਆਂ ਸੀ, ਖਾਸ ਕਰਕੇ ਤਾਂ ਲਈਆਂ ਜਾਂਦੀਆਂ ਸੀ ਕਿਉਂਕਿ ਉਹ ਇਹਨਾਂ ਜਿਹੜੇ ਵੀ ਬੰਦੇ ਕੋਈ ਵਰਕ ਪਰਮਿਟ ਤੇ ਆਉਂਦਾ ਸੀ, ਕੋਈ ਵਿਜ਼ਟਰ ਤੇ ਆਉਂਦਾ ਸੀ ਜਾਂ ਕੋਈ ਬੰਦਾ ਸਟੂਡੈਂਟ ਤੇ ਆਉਂਦਾ ਸੀ, ਉਹ ਇਹ ਪ੍ਰਾਪਰਟੀਆਂ ਜ਼ਿਆਦਾ ਉਹ ਕੰਜ਼ਿਊਮ ਕਰਦੇ ਸੀਗੇ। ਹੁਣ ਤੁਹਾਨੂੰ ਪਤਾ ਵੀ ਇੱਕ ਤਾਂ ਜਿਹੜੀ ਵਿਜ਼ਟਰ ਆ ਉਹਨਾਂ ਨੇ ਟੋਟਲੀ ਲੋਕਡਾਊਨ ਹੀ ਕਰ ਦਿੱਤਾ ਵਿਜ਼ਟਰ ਵੀਜ਼ੇ ਨੂੰ, ਹਨਾ। ਜਿਹੜੀ ਸਟੂਡੈਂਟ ਆ ਤੁਹਾਨੂੰ ਪਤਾ ਜਿਹੜਾ ਹੁਣ ਆਪਾਂ ਬਜਟ ਆਪਾਂ ਪਿਛਲੇ ਦਿਨੀ ਵੀ ਲਾਸਟ ਵੀਕ ਵੀ ਡਿਸਕਸ ਕੀਤਾ ਸੀ, ਜਿਹੜਾ ਬਜਟ ਉਹਦੇ ਵਿੱਚ ਟੋਟਲੀ ਪੰਜਾਹ ਪਰਸੈਂਟ ਕੱਟ ਆ ਜਾਇਆ ਆ ਗਿਆ ਹੈ ਜਿਹੜਾ ਸਟੂਡੈਂਟ ਵੀਜ਼ਾਸ ਨੂੰ ਲੈ ਕੇ, ਹਨਾ। ਸੋ ਪੰਜਾਹ ਪਰਸੈਂਟ ਕੱਟ ਉਹਦੇ ਵਿੱਚ ਆ ਗਿਆ, ਤਾਂ ਜਿਹੜੀ ਆਲਰੇਡੀ ਸਪਲਾਈ ਸੀ ਹੁਣ ਖਾਸ ਕਰਕੇ ਤੁਹਾਨੂੰ ਪਤਾ ਵੀ ਵਰਕ ਪਰਮਿਟ ਨਾ ਨਹੀਂ ਰੀਨਿਊ ਹੋਣ ਕਰਕੇ ਤੇ ਜਿਹੜੇ ਪਾਲਿਸੀਜ਼ ਆ ਤੁਹਾਡੀਆਂ ਕੰਟੀਨਿਊਸਲੀ ਚੇਂਜ ਹੋਣ ਕਰਕੇ ਜਿਹੜੇ ਸਟੂਡੈਂਟ ਹੈਗੇ ਉਹ ਆਪ ਜਿਹੜੇ ਜਦੋਂ ਵਰਕ ਪਰਮਿਟ ਤੇ ਜਾਂਦੇ ਉਹ ਤਾਂ ਆਮ ਹੋਰ ਹੋਰ ਸਿਟੀਜ਼ ਦੇ ਵਿੱਚ ਜਾਣਾ ਪ੍ਰੈਫਰ ਕਰਦੇ ਜਿੱਥੇ ਉਹਨਾਂ ਨੂੰ ਕੋਈ ਆਪਸ਼ਨ ਮਿਲ ਜਾਂਦਾ। ਫਿਰ ਜਿਹੜੇ ਵੱਡੀਆਂ ਸਿਟੀਆਂ ਹੁੰਦੀਆਂ, ਖਾਸ ਕਰਕੇ ਬਰੈਂਪਟਨ ਹੋ ਗਿਆ, ਸਰੀ ਹੋ ਗਿਆ, ਇੱਥੋਂ ਜਿਹੜੀ ਬਹੁਤਾਤ ਹੈਗੀ ਉਹ ਛੋਟੀਆਂ ਸਿਟੀਜ਼ ਖਾਸ ਕਰਕੇ ਹੋਰ ਪ੍ਰੋਵਿੰਸਿਸ ਜਿਹਨਾਂ ਦਾ ਤੁਸੀਂ ਪਹਿਲਾਂ ਕਦੇ ਨਾਂ ਨਹੀਂ ਸੀ ਸੁਣਿਆ ਹੁੰਦਾ, ਉਧਰ ਨੂੰ ਮੂਵ ਹੋ ਜਾਂਦੇ ਆ, ਜਾਂ ਹੋਰ ਸਿਟੀਆਂ ਜਿਨ੍ਹਾਂ ਦੀਆਂ ਤੁਸੀਂ ਪਹਿਲਾਂ ਕਦੇ ਨਾਂ ਨਹੀਂ ਸੀ ਸੁਣੇ ਹੁੰਦੇ, ਉਧਰ ਛੋਟੀ ਸਿਟੀ ਨੂੰ ਜਿਹੜਾ ਇਨਫਲਕਸ ਆ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ।
ਜੀ। ਹੂੰ।
ਇਸੇ ਕਰਕੇ ਜਿਹੜੀਆਂ ਇਹ ਰੈਂਟਲ ਯੂਨਿਟਾਂ ਹੈਗੀਆਂ ਨੇ, ਇੱਕ ਤਾਂ ਹੋ ਗਿਆ ਤੁਹਾਡਾ ਜਿਹੜਾ ਓਵਰ ਸਪਲਾਈ, ਇੱਕ ਤਾਂ ਜਿਹੜੇ ਨਵੇਂ ਘਰ ਆ ਗਏ, ਇੱਕ ਤਾਂ ਉਹ ਸਪਲਾਈ ਐਡ ਹੋ ਗਈ, ਪਲੱਸ ਜਿਹੜੀ ਡਿਮਾਂਡ ਘਟੀ ਆ, ਜਿਹੜੀ ਆਮ ਜਿਹੜੇ ਜਿਹੜੇ ਆਈਡੀਅਲ ਟੈਨੈਂਟ ਹੁੰਦੇ ਸੀ ਨਾ ਪ੍ਰਾਪਰਟੀਆਂ ਦੇ ਲਈ, ਉਹ ਵੀ ਹੁਣ ਸ਼ਿਫਟ ਹੋਣੇ ਸ਼ੁਰੂ ਹੋ ਚੁੱਕੇ ਆ।
ਹੂੰ।
ਕੁਝ ਖਾਸ ਕਰਕੇ ਆਪਾਂ ਕਹਿੰਦੇ ਨੇ ਵੀ ਇਮੀਗ੍ਰੇਸ਼ਨ ਬਹੁਤ ਆਈ ਹੈ, ਬਹੁਤ ਆਈ ਹੈ, ਬਹੁਤ ਬੰਦੇ ਆ ਗਏ, ਪਰ ਅਸਲ ਦੇ ਵਿੱਚ ਉਹ ਸਾਰੇ ਰਾਈਟ ਅਵੇ ਜਿਹੜਾ ਹੈਗਾ ਵਾ ਉਹ ਘਰ ਲੈਣ ਲਈ ਤਰਫ ਨਹੀਂ ਹੁੰਦੇ, ਉਹ ਸਾਰੇ ਰੈਂਟਲ ਮਾਰਕੀਟ ਦੇ ਵਿੱਚ ਹੁੰਦੇ ਆ। ਹੁਣ ਜਿਹੜੀ ਰੈਂਟਲ ਮਾਰਕੀਟ ਇੱਕ ਥਾਂ ਤੇ ਕੰਸਨਟਰੇਟਡ ਸੀਗੀ, ਹੁਣ ਉਹ ਡਿਸਪਰਸ ਹੋਣਾ ਸ਼ੁਰੂ ਹੋ ਜਾਂਦੀ ਆ, ਛੋਟੀਆਂ ਸਿਟੀਆਂ ਦੇ ਵਿੱਚ ਜਾਣੇ ਸ਼ੁਰੂ ਹੋ ਜਾਂਦੇ ਆ, ਵੱਡੀਆਂ ਪ੍ਰੋਵਿੰਸਿਸ ਤੋਂ ਛੋਟੀਆਂ ਪ੍ਰੋਵਿੰਸਿਸ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦੇ ਆ। ਉਹਦੇ ਕਰਕੇ ਜਿਹੜਾ ਇਨਫਲਕਸ ਹੈਗਾ ਉਹ ਇੱਕ ਸਿਟੀ ਤੋਂ ਦੂਸਰੀ ਸਿਟੀ ਵਿੱਚ ਲੈ ਜਾਂਦਾ। ਤੇ ਹੁਣ ਖਾਸ ਕਰਕੇ ਬਹੁਤੇ ਲੋਕਾਂ ਨੇ ਤਾਂ ਲਈਆਂ ਇਹਨਾਂ ਸਿਟੀਆਂ ਕਰਕੇ ਸੀ, ਕੋਈ ਜ਼ਿਆਦਾ ਤੁਹਾਡੇ ਕਾਲਜ ਹੋ ਗਏ, ਜ਼ਿਆਦਾ ਕੰਮ ਹੋ ਗਿਆ, ਮੇਨ ਇਹਨਾਂ ਸਿਟੀਆਂ ਦੇ ਵਿੱਚ ਹੁੰਦਾ ਸੀਗਾ। ਹੁਣ ਉਹ ਸਿਟੀਆਂ ਦਾ ਇੰਪੈਕਟ ਹੋ ਰਹੀਆਂ ਨੇ, ਪਰ ਜਿਹੜੀਆਂ ਖਾਸ ਕਰਕੇ ਛੋਟੀਆਂ ਸਿਟੀਆਂ ਨੇ, ਜਿਵੇਂ ਲੋਕੀ ਵੁੱਡਸਟਾਕ ਦੀ ਗੱਲ ਕਰਦੇ ਸੀ ਜਾਂ ਲੰਡਨ ਦੀ ਗੱਲ ਕਰਦੇ ਸੀ, ਇਹਨਾਂ ਸਿਟੀਆਂ ਦੇ ਵਿੱਚ ਜਿਹੜਾ ਰੈਂਟਲ ਆ ਉਹ ਵੀ ਕੰਟੀਨਿਊਸਲੀ ਥੱਲੇ ਜਾਣਾ ਸ਼ੁਰੂ ਹੋ ਚੁੱਕਿਆ ਹੈ, ਰਾਈਟ?
ਬਿਲਕੁਲ ਜੀ।
ਸੋ ਸੋ ਕਾਲ ਆ ਰਹੀ ਹੈ ਜੀ ਭਾਜੀ, ਆਪਾਂ ਕਾਲ ਲੈ ਲਈਏ, ਪਿੰਦਰ ਭਾਈ ਉਹਨਾਂ ਦੀ ਕਾਲ ਆ ਰਹੀ ਹੈ।
ਦੇਣਾ ਤੁਹਾਨੂੰ ਪਹਿਲਾਂ ਕਾਲ ਲੈ ਲਓ ਜੀ।
ਹਾਂਜੀ, ਫॉर ਸ਼ੋਰ ਜੀ। ਹਾਂ ਪਿੰਦਰ ਭਾਈ, ਤੁਸੀਂ ਆਨਲਾਈਨ ਹੋ ਜੀ?
ਬਾਈ ਸਤਿ ਸ਼੍ਰੀ ਅਕਾਲ ਗੁਰਮੀਤ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਬਾਈ ਬਾਈ ਜੀ ਬਾਈ ਜੀ ਇੱਕ ਤਾਂ ਤੁਸੀਂ ਰੈਂਟਲ ਮਾਰਕੀਟ ਆ ਗਏ, ਇੱਕ ਤਾਂ ਤੁਸੀਂ ਗੱਲ ਕਰ ਰਹੇ ਹੋ ਜਿਹੜੀ ਇਮੀਗ੍ਰੇਸ਼ਨ ਆਉਂਦੀ ਸੀ ਉਹ ਘਟ ਗਈ ਆ, ਦੂਜਾ ਸਿਸਟਮ ਸੀਗਾ।
ਜੀ ਜੀ।
ਇੱਕ ਚੀਜ਼ ਹੋਰ ਹੋ ਰਹੀ ਹੈ ਬਾਈ ਜੀ, how many Canadians are leaving the market?
ਅਮ ਮਤਲਬ
ਜੇ ਤੁਸੀਂ ਆਪਦੇ ਆਪ ਮਤਲਬ ਮੈਂ ਦੱਸਦਾ, ਤੁਸੀਂ ਆਪਦੇ ਆਲੇ ਦੁਆਲੇ ਦੇਖੋਗੇ ਨਾ, ਜਿਹੜੇ ਬੰਦੇ ਪਿਛਲੇ ਦਸ ਦਸ ਸਾਲਾਂ ਤੋਂ ਵਧੀਆ I T ਦੀਆਂ ਜੌਬਸ ਕਰ ਰਹੇ ਸੀ ਜਾਂ ਹੋਰ ਜੌਬਸ ਕਰ ਰਹੇ ਸੀ, they are moving to the companies that are in U S because they are very highly paid, better jobs, better environment, better weather.
ਜੀ ਜੀ
ਉਹ ਮਤਲਬ ਵੀ ਮੈਂ ਕੋਈ ਸ਼ਾਇਦ ਮੇਰੇ ਸਰਕਲ 'ਚ ਹੋਵੇ, ਸ਼ਾਇਦ ਮੇਰੇ ਸਰਕਲ, ਮੇਰੇ ਸਿਸਟਰ I T ਦੇ ਵਿੱਚ ਨੇ, ਉਹਨਾਂ ਦੇ ਆਲੇ ਦੁਆਲੇ ਘੱਟੋ ਘੱਟ ਤੇ ਮਤਲਬ ਜਿਹੜੇ ਮੇਰੇ ਬ੍ਰਦਰ ਇਨ ਲਾਅ ਦੇ ਫਰੈਂਡ ਸੀਗੇ, ਜਿਹੜੇ ਯੂ ਐਸ ਸੀਗੇ, ਬੜੇ ਸਾਲਾਂ ਤੋਂ ਯੂ ਐਸ ਹੀ ਰਹਿ ਰਹੇ ਸੀਗੇ, ਠੀਕ ਹੈ, ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ ਸੀ ਯੂ ਐਸ, ਪੰਦਰਾਂ ਸਾਲ ਹੋ ਗਏ ਸੀ ਯੂ ਐਸ, ਕੁਛ ਨਹੀਂ ਬਣ ਰਿਹਾ ਸੀ।
ਜੀ ਜੀ ਜੀ
ਉਹ ਕੈਨੇਡਾ ਨੂੰ ਪੀ ਆਰ ਲਈ, ਸਿਟੀਜ਼ਨ ਲਈ, they went all back, they all gone,
ਵੀ ਕੈਨੇਡਾ ਆ ਗਏ, ਸਿਟੀਜ਼ਨਸ਼ਿਪ ਲੈ ਕੇ, ਪੀਆਰ ਲੈ ਕੇ, ਉਹ ਵਾਪਸ ਜਿਹੜੇ ਆ ਅਮਰੀਕਾ ਚੱਲ ਗਏ।
America ਚਲੇ ਗਏ, ਆਲ ਗੋਨ, because ਤੁਹਾਡਾ
ਜੀ, ਜਿੱਥੇ ਇੱਥੇ ਇੱਥੇ ਬਹੁਤ ਯਾਰ, ਅ, ਮੈਂ ਥੋੜੀ ਗੱਲ ਰੋਕਦਾ, ਦੁਬਈ ਦੇ ਵਿੱਚ ਬਹੁਤ ਆ ਰਹੇ ਨੇ ਕੈਨੇਡੀਅਨ ਫਾਰ ਸਮ ਰੀਜ਼ਨ।
ਅਸਲ 'ਚ ਟੂ ਬੀ ਓਨੈਸਟ ਭਾਜੀ ਇਸ ਵੇਲੇ ਦੁਬਈ 'ਚ ਬੈਠੇ ਨੇ। <laughs> ਸੋ ਲਾਈ ਹੂੰ
ਹਾਂਜੀ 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 that is the thing happening. ਦੂਜੀ ਕੀ ਹੈ ਕਿ ਕੰਪਨੀ ਜਿਹੜੀਆਂ ਵਰਕ ਫਰੋਮ ਹੋਮ ਵਾਲੀਆਂ ਨੇ, ਇੱਥੋਂ ਤੱਕ ਵੀ ਕੁਝ I T ਦੇ ਬੰਦੇ ਪਤਾ ਲੱਗੇ ਨੇ, ਇੱਕ ਤਾਂ ਅਕਾਊਂਟਿੰਗ ਦਾ ਬੰਦਾ ਵੀ ਇੱਕ ਮਤਲਬ ਹੈ ਵੀ they said, "Okay, we are getting paid." ਉਹ ਕੈਨੇਡੀਅਨ ਸਿਟੀਜ਼ਨ ਸੀਗੇ, ਬੜੇ ਸਾਲਾਂ ਤੋਂ ਇੱਥੇ ਰਹਿ ਰਹੇ, ਸਭ ਤੋਂ ਵਧੀਆ ਸੀਗਾ ਹੈ। ਉਹ ਕਹਿੰਦੇ ਮੈਂ ਪੇ ਕੱਟ ਲੈ ਕੇ ਨਾ ਹੀ, ਮਤਲਬ ਵੀ ਹੀ ਵਾਸ ਔਨ ਇੱਕ ਸੌ ਵੀਹ, ਇੱਕ ਸੌ ਤੀਹ, ਉਹ ਪੇ ਕੱਟ ਲੈ ਕੇ ਨੱਬੇ ਹਜ਼ਾਰ ਦਾ ਉਹ ਇੰਡੀਆ ਚਲੇ ਗਏ। ਪਰ ਨੱਬੇ ਹਜ਼ਾਰ ਇੰਡੀਆ ਦੀ ਤਾਂ ਬਹੁਤ ਵੱਡੀ ਅਮਾਉਂਟ ਹੈ ਨਾ।
ਹਾਂਜੀ
ਜੀ, ਬਿਲਕੁਲ।
ਜਦੋਂ ਤੁਸੀਂ ਉਸ ਤਰੀਕੇ ਦਾ, because medical issues ਹੋਰ ਆ ਵੀ ਇੱਕ ਬਹੁਤ ਵੱਡਾ ਪ੍ਰੈਸ਼ਰ ਹੈ। ਇੱਕ ਤਾਂ ਜਿਹੜੇ ਸਪਲਾਈ ਤੇ ਤੁਸੀਂ ਹੋਰ ਗੱਲਾਂ ਕਰ ਰਹੇ ਹੋ, ਇੱਕ ਆਹ ਪ੍ਰੈਸ਼ਰ ਜਿਹੜੇ very the talent, basically they are losing the talent right right left and center, specifically ਜਿਨ੍ਹਾਂ ਨੂੰ ਜੌਬਸ ਮਿਲ ਸਕਦੀਆਂ ਨੇ ਹੋਰ ਕੰਟਰੀ ਦੇ ਵਿੱਚ।
ਹੂੰ।
ਜਿਹੜੇ ਗਵਰਨਮੈਂਟ ਜੌਬਸ ਨੇ ਜਾਂ ਕੁਝ ਹੋਰ ਨੇ, ਉਹ ਤਾਂ ਇੱਕ ਅਲੱਗ ਛੱਡ ਦੋ, ਪਰ ਜਿਹੜੇ ਦੂਜੇ ਨੇ, ਇਹੋ ਜਿਹੇ ਬੰਦੇ ਬਹੁਤ ਜ਼ਿਆਦਾ ਮੂਵ ਕਰ ਰਹੇ ਨੇ। ਦੂਜੀ ਗੱਲ ਬਾਈ ਜੀ, ਇੱਕ ਹੋਰ ਚੀਜ਼ ਹੋ ਰਹੀ ਹੈ ਸਡਨਲੀ ਨਾ, ਜਿਹੜੀ ਮਾਰਕੀਟ ਦੇ ਵਿੱਚ ਟੂਵਰਡਸ ਲਾ ਲਓ ਵੀ ਆ ਜਿੰਨਾ ਇਧਰ ਬ੍ਰੈਂਪਟਨ ਦਾ ਇਧਰਲਾ ਏਰੀਆ ਸੀਗਾ ਟੂਵਰਡਸ ਮੇਫੀਲਡ, ਇਹ ਡਿਵੈਲਪਮੈਂਟ ਸੀਗਾ, ਇੱਕ ਮਿੰਟ ਡਿਵੈਲਪਮੈਂਟ ਆ ਰਹੀ ਹੈ, ਜਿਹੜੇ ਹਾਊਸਿੰਗ ਦੇ ਵਿੱਚ ਬੇਸਮੈਂਟਸ ਨਹੀਂ ਸੀਗੇ ਨਾ, ਉਹ ਵੀ ਬੇਸਮੈਂਟ ਬਣ ਰਹੀ ਹੈ ਹੁਣ। That is creating a counter pressure on existing basement.
ਜੀ ਜੀ ਹੁਣ ਤਾਂ ਮੈਨੂੰ ਲੱਗਦਾ ਬਿਲਡਰ ਨੇ ਵੀ ਬਿਲਡਰ ਵੀ ਇਨਕੋਰਪੋਰੇਟ ਕਰਨ ਲੱਗ ਗਏ ਨਾ ਇਹ ਉਹਨੂੰ ਚੀਜ਼ਾਂ ਨੂੰ ਲੁਕਰੇਟਿਵ ਕਰਨ ਲਈ, ਕਿਉਂਕਿ ਬਿਲਡਰ ਪਹਿਲਾਂ ਪਹਿਲਾਂ ਬਿਲਡਰ ਕੋਈ ਨਹੀਂ ਸੀ ਬਣਾ ਕੇ ਦਿੰਦਾ ਹੁੰਦਾ ਬੇਸਮੈਂਟ, ਹੁਣ ਇਨਸੈਂਟਿਵ ਵੀ ਦੇ ਰਹੇ ਆ, ਸਾਰਾ ਕੁਝ ਦੇ ਕੇ।
ਉਹ ਬਹੁਤ ਵੱਡਾ ਕਾਊਂਟਰ ਪ੍ਰੈਸ਼ਰ ਹੈ। ਹਾਂ ਹਾਂ ਹਾਂਜੀ
ਹੁਣ ਉਹਨਾਂ ਨੂੰ ਇਹੀ ਹੈ ਵੀ ਜੇ ਇੱਧਰਲੀਆਂ ਸਿਟੀਜ਼ ਤੇ ਤੁਸੀਂ ਘਰ ਵੇਚਣੇ ਆ ਨਾ, ਤਾਂ ਤੁਹਾਨੂੰ ਐਟਲੀਸਟ ਜੇ ਤੁਸੀਂ ਬੇਸਮੈਂਟ ਇਨਕਲੂਡ ਕਰ ਦੋ, ਪ੍ਰਾਈਸ ਭਾਵੇਂ ਅਗਲਾ ਕਹਿੰਦਾ ਜੇ ਤੁਹਾਨੂੰ ਬੇਸਮੈਂਟ ਬਣੀ ਹੋਈ ਨਾਲ ਬਿਲਡਰ ਤੋਂ ਮਿਲਦੀ ਆ, ਉਹ ਇੱਕ ਵੱਡਾ ਇਨਸੈਂਟਿਵ ਮੰਨਿਆ ਜਾ ਰਿਹਾ ਵਾ, ਰਾਈਟ? ਉਹ ਕਹਿੰਦੇ ਵੀ ਤੁਸੀਂ ਕਿੱਥੇ ਦਾ ਅਪਲਾਈਐਂਸਿਸ ਪੈਕੇਜ ਦਿੰਦੇ ਹੀ ਦਿੰਦੇ ਸੀ, ਪਰ ਜੇ ਤੁਸੀਂ ਘਰ ਵੇਚਣੇ ਅੱਜ ਦੇ ਟਾਈਮ ਦੇ ਉੱਤੇ, ਤਾਂ ਤੁਹਾਨੂੰ ਜਿਹੜੇ ਆ ਬੇਸਮੈਂਟਾਂ ਇਨਕਲੂਡ ਕਰਨੀਆਂ ਪੈਣੀਆਂ ਨੇ।
ਹਾਂਜੀ
ਹੁਣ ਕਈ ਕਈ ਇਨਕਲਾਈਨ ਹੋ ਰਹੇ ਆ ਜਿਨ੍ਹਾਂ ਨੇ ਵੇਚਣੇ ਆ ਨਾ ਘਰ, ਬਿਲਡਰ ਨੇ ਅਗਲਾ ਕਹਿੰਦਾ ਵੀ ਚੱਲ ਠੀਕ ਹੈ ਵੀ ਐਟਲੀਸਟ ਇਨਵੈਂਟਰੀ ਸਾਡੀ ਨਿਕਲਣੀ ਚਾਹੀਦੀ ਹੈ, ਰਾਈਟ? ਸੋ ਹੁਣ ਉਹ ਘਰ ਜਿਹੜੇ ਬੇਸਮੈਂਟਾਂ ਨਾਲ ਆ ਰਹੇ ਆ, ਤਾਂ ਉਹੀ ਉਹੀ ਉਹ ਉਹਨਾਂ ਦਾ ਇੱਕ ਪਰਸਪੈਕਟਿਵ ਹੈਗਾ ਵੀ ਬੇਸਮੈਂਟ ਬਣਾ ਕੇ। ਹੁਣ ਡੈਫੀਨਿਟਲੀ ਜੇ ਹੁਣ ਉਹ ਬੇਸਮੈਂਟਾਂ ਬਣੀਆਂ ਆਉਣਗੀਆਂ, ਤਾਂ ਉਹਨਾਂ ਨੇ ਜਿਹੜੀਆਂ ਐਗਜ਼ਿਸਟਿੰਗ ਹੈਗੀਆਂ ਉਹਨਾਂ ਦੇ ਪ੍ਰਾਈਸ, ਹੁਣ ਜਿੰਨੀ ਵੱਧ ਸਪਲਾਈ ਹੋਊਗੀ, ਉਹਨਾਂ ਤੁਹਾਨੂੰ ਰੇਟ ਘਟਾ ਕੇ ਸੁੱਟ ਕੇ ਤੁਹਾਨੂੰ ਬੇਸਮੈਂਟ ਦੇਣੀ ਪੈਣੀ ਹੈ, ਰਾਈਟ?
ਭਾਜੀ ਦੂਜੀ ਗੱਲ ਬਾਈ ਜੀ, ਬੇਸਮੈਂਟ ਦੇ ਉੱਤੇ ਨਾ ਜੀ ਜਿਹੜੀਆਂ ਕੌਂਡੋ ਬਿਲਡਿੰਗਸ ਆ, ਉਹ ਬੜੇ ਵੱਡੇ ਤਰੀਕੇ ਨਾਲ ਪ੍ਰੈਸ਼ਰ ਕ੍ਰੀਏਟ ਕਰ ਰਹੀਆਂ ਨੇ, ਮਤਲਬ ਉਸ ਲੈਵਲ ਤੇ ਪ੍ਰੈਸ਼ਰ ਕ੍ਰੀਏਟ ਕਰ ਰਹੀਆਂ ਨੇ, because condo ਜਿਹੜੀਆਂ ਬਿਲਡਿੰਗ ਲਈਆਂ, ਜਿਹਨੂੰ ਪੰਜਾਬੀ ਕਹਿੰਦੇ ਕਬੂਤਰਖਾਨੇ ਬਣਾਏ ਨੇ ਇਹਨਾਂ ਨੇ, ਤੁਸੀਂ ਉਹਨਾਂ ਚੱਲ ਜਾਓ ਤਾਂ ਤੁਹਾਨੂੰ ਸਮਝ ਹੀ ਨਹੀਂ ਆਉਂਦਾ ਵੀ ਕਿੱਧਰੋਂ ਸ਼ੁਰੂ ਕਰੀਏ।
ਜੀ ਜੀ
ਉਹ ਬੜਾ ਉਹ ਕੌਂਡੋ ਵਾਲਾ ਕਹਿੰਦਾ ਕੋਈ ਨਹੀਂ ਯਾਰ, ਮੇਰਾ ਮੇਰਾ ਪੰਦਰਾਂ ਸੋਲਾਂ ਸੌ ਨਹੀਂ ਚੜ੍ਹ ਜੇ, ਮੈਂ ਪੱਲੇ ਤੋਂ ਨਹੀਂ ਪਾਉਂਗਾ, ਇੰਨੇ ਕੁ ਪੱਲੇ ਪਾਉਣੇ ਪੈਣਗੇ। ਉਹ ਬੇਸਮੈਂਟ ਤੇ ਫਿੱਟ ਕਰਦਾ, ਫਿਰ ਅਗਲਾ ਕਹਿੰਦਾ ਮੈਂ ਬੇਸਮੈਂਟ 'ਚ ਕਿਉਂ ਰਹਿਣਾ, ਮੈਂ ਕੌਂਡੋ 'ਚ ਰਹਿਣਾ।
ਜੀ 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 ਉਹ ਕੁਝ ਲਾਈਟ ਦਾ ਵੀ ਬਹੁਤ ਇਸ਼ੂ ਹੋ ਜਾਂਦਾ ਨਾ, ਜੇ ਤੂੰ ਹੁਣ ਇੱਕ ਬੰਦਾ ਭਾਈ ਪੰਦਰਾਂ ਸੌ ਦੋ ਹਜ਼ਾਰ ਡਾਲਰ ਬੇਸਮੈਂਟ ਦਾ ਦੇ ਰਿਹਾ ਸੀ, ਹੁਣ ਆਮ ਜੀ ਉਹ ਬੰਦੇ ਨੂੰ ਇੱਕ ਕੌਂਡੋ ਅਪਾਰਟਮੈਂਟ ਮਿਲਦੀ ਹੈ ਸੇਮ ਪ੍ਰਾਈਸ ਦੇ ਵਿੱਚ, ਅਗਲਾ ਕਹਿੰਦਾ ਫਿਰ ਤੁਸੀਂ ਹਨੇਰੇ 'ਚ ਜ਼ਰੂਰ ਰਹਿਣਾ ਵਾ, ਰਾਈਟ? ਔਰ ਕਈ ਵਾਰ ਤੁਸੀਂ ਦੇਖਣਾ ਵੀ
ਹੂੰ
ਹਾਂਜੀ
ਬੇਸਮੈਂਟ ਦੇ ਹਾਲਾਤ ਵੀ ਬਹੁਤ ਮਾੜੇ ਹੁੰਦੇ ਆ ਨਾ, ਤੁਸੀਂ ਬੇਅਰਲੀ ਨਹੀਂ ਤੁਹਾਨੂੰ ਲਾਈਟ ਆਉਂਦੀ ਹੈ ਬੇਸਮੈਂਟ ਦੇ ਵਿੱਚ, ਤਾਂ ਐਟਲੀਸਟ ਉਸ ਟਾਈਮ ਦੇ ਉੱਤੇ ਆ ਕੇ ਮੈਂ ਬਹੁਤ ਸਾਰੇ ਜਿਹੜੇ ਕਈ ਫਸਟ ਟਾਈਮ ਹੋਮ ਬਾਇਰਸ ਜਿਹੜੇ ਹਜੇ ਹੋਲਡ ਕਰ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਇਹੀ ਕਹਿਣਾ, ਕਹਿੰਦੇ ਕਿ ਯਾਰ ਅਸੀਂ ਪਹਿਲਾਂ ਤਾਂ ਬੇਸਮੈਂਟ ਸੀ, ਹੁਣ ਫॉर ਨਾਓ ਜੇ ਅਸੀਂ ਵੇਟ ਕਰ ਰਹੇ ਹਾਂ ਤਾਂ ਇਹ ਸੋਚ ਰਹੇ ਹਾਂ ਵੀ ਬੇਸਮੈਂਟ ਤੋਂ ਅਸੀਂ ਮੂਵ ਕਰਕੇ ਕੋਈ ਕੌਂਡੋ ਅਪਾਰਟਮੈਂਟ ਵਗੈਰਾ ਲੈ ਲਈਏ ਫॉर ਨਾਓ, ਤੇ ਫਿਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿੱਦਾਂ ਕਰਨਾ, ਹਨਾ?
ਬਾਈ ਜੀ, ਬਾਈ ਜੀ ਠੀਕ ਹੈ, ਆਪਾਂ ਰਹਿੰਦੇ ਸੀ ਬੇਸਮੈਂਟ, ਪਰ ਬੇਸਮੈਂਟ ਦੇ ਵਿੱਚ ਰਹਿਣਾ ਕੋਈ ਲਿਵਿੰਗ ਥੋੜਾ ਬਾਈ, ਮਤਲਬ ਵੀ somebody is walking right on your head all the time, ਬੱਚੇ ਨੇ ਘਰ ਮੈਂ, it is it is ਜੇ ਬੇਸਿਕਲੀ ਦੇਖਿਓ ਲਿਵਿੰਗ ਕੰਡੀਸ਼ਨਸ ਨਹੀਂ ਹੈਗੀਆਂ।
ਜੀ ਜੀ
ਠੀਕ ਹੈ, ਮੈਂ ਵੀ ਰਿਹਾ, ਸਾਰੇ ਰਹਿੰਦੇ ਆ, but it's not a living condition you can live in.
ਜੀ ਜੀ
ਮਤਲਬ ਵੀ ਕੋਈ ਸਵੇਰੇ ਜਲਦੀ ਆ ਰਿਹਾ, ਉੱਪਰ ਵਾਲੇ ਕੀ ਕੰਮ, that is ਆਪਣੇ ਦਾ ਇਸ਼ੂ ਏਸੀ ਦਾ ਤੇ ਹੀਟ ਦਾ ਹੀ ਬੜਾ ਰਹਿੰਦਾ ਵੀ ਹੀਟ ਕਦੇ ਘਟਾਤੀ ਕਦੇ ਵਧਾਤੀ, ਉਹ that is another part of the story.
ਜੀ
ਚਲੋ ਐਨੀਵੇ, ਪਰ ਉਸ ਚੀਜ਼ ਦਾ ਬੜਾ ਇਫੈਕਟ ਹੈ ਜੀ। ਕੌਂਡੋਜ਼ ਵਾਲੇ ਜਿਹੜੇ ਇੰਨੀ ਸਪੀਡ ਤੇ ਕੌਂਡੋਜ਼ ਆ ਰਹੇ ਨਾ, ਆਈ ਬਲੀਵ ਰੈਂਟ ਦੇ ਉੱਤੇ ਹੋਰ ਪ੍ਰੈਸ਼ਰ ਕ੍ਰੀਏਟ ਕਰਨਗੇ, ਪਰ ਮੈਸਿਵ ਪ੍ਰੈਸ਼ਰ ਕ੍ਰੀਏਟ ਕਰਨਗੇ।
ਜੀ ਜੀ
ਬਹੁਤ ਥੋੜੇ ਬੰਦੇ ਨੇ ਜਿਹੜੇ ਇਹਨੂੰ ਹੋਲਡ ਕਰ ਪਾਉਣਗੇ। ਤੇ ਮੇਰਾ ਆਪਦਾ ਇਹ ਮੰਨਣਾ ਹੈ ਵੀ ਸ਼ਾਇਦ ਕੈਨੇਡਾ ਦੇ ਵਿੱਚ ਬਾਕੀ ਸਾਰੀਆਂ ਚੀਜ਼ਾਂ ਚੱਲ ਪੈਣਗੀਆਂ, ਠੀਕ ਹੈ ਜੀ, ਮੇਰਾ ਆਪਦਾ ਜਿੰਨਾ ਮੇਰਾ ਦਿਮਾਗ ਕੰਮ ਕਰਦਾ, ਇਹ ਇਹਨਾਂ ਦੀ ਹਾਊਸਿੰਗ ਹੁਣ ਬਹੁਤ ਔਖੀ ਚੱਲੂਗੀ,
ਜੀ ਜੀ ਜੀ
ਹੂੰ ਲੱਗਦਾ।
ਬਹੁਤ ਔਖੀ ਚੱਲੂਗੀ, because the difference between the income and everything is so high. And ਦੂਜੀ ਗੱਲ ਇੱਦਾਂ ਵੀ ਜੇ ਜੇ ਮਤਲਬ ਰੈਂਟਲ ਮਾਰਕੀਟ ਸੇਮ ਪੋਜੀਸ਼ਨ 'ਚ ਰਹੀ ਜਿਹੜੀ ਪੋਜੀਸ਼ਨ 'ਚ ਅੱਜ ਦੀ ਡੇਟ ਦੇ ਵਿੱਚ ਹੈਗੀ ਆ, ਤੇ ਮੈਨੂੰ ਲੱਗਦਾ ਇਸ ਤੋਂ ਵੀ ਥੱਲੇ ਜਾਊਗੀ ਇੱਕ ਵਾਰੀ।
ਜੀ ਜੀ ਜੀ
ਤੇ ਅਗਲਾ ਕਹਿੰਦਾ ਯਾਰ ਰੈਂਟ ਤੇ ਬੈਠਾ, ਇਹਨਾਲੋਂ ਚੰਗਾ ਸੇਵ ਹੀ ਕਰ ਲਓ, ਛੱਡੋ ਪਰਾਂ, ਆਪਦਾ ਘਰ ਮਹਿੰਗਾ ਪੈਂਦਾ, ਇਹਨਾਂ ਚੰਗਾ ਰੈਂਟ ਤੇ ਰਹਿ ਲਓ।
ਜੀ ਜੀ
That is my own prospect ਜਿਹੜਾ ਮੈਨੂੰ ਲੱਗਦਾ।
ਜੀ
ਤੇ I think the rental market, ਜਿਹੜੀ ਤੁਸੀਂ ਜਿਹੜੀ ਤੁਸੀਂ ਗੱਲ ਕੀਤੀ ਸਕੈਮਸ, ਸਕੈਮਸ ਤਾਂ ਬਾਈ ਜੀ ਜਦੋਂ ਜਦੋਂ ਗੁਰਬਤ ਵੱਧਦੀ ਹੈ ਨਾ ਜੀ ਦੁਨੀਆ ਦੇ ਵਿੱਚ, ਜਦੋਂ ਜਦੋਂ ਡਾਊਨਫਾਲ ਆਉਂਦੀ ਹੈ ਕਿਤੇ ਵੀ, ਉੱਥੇ ਉਸ ਕੰਟਰੀ ਦੇ ਵਿੱਚ ਸਕੈਮਸ ਹੋਣੇ ਸ਼ੁਰੂ ਹੋਣੇ।
ਜੀ ਹੂੰ ਜੀ
ਤੁਹਾਨੂੰ ਯਾਦ ਹੋਊਗਾ ਮਤਲਬ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਨਾਈਜੀਰੀਆ ਤੋਂ ਈਮੇਲਸ ਆਉਂਦੀਆਂ ਨੇ ਸਕੈਮ ਲਈ, ਬਹੁਤ ਮੇਲ ਮੇਲਸ ਆਉਂਦੀਆਂ ਸੀ ਅਫਰੀਕਨ ਕੰਟਰੀਜ਼ ਤੋਂ।
ਜੀ।
ਜਿਵੇਂ ਜਿਵੇਂ ਗੁਰਬਤ ਵੱਧਦੀ ਜਾਊਗੀ, ਉਵੇਂ ਸਕੈਮ ਵੱਧਦਾ ਜਾਊਗਾ।